ਗੁਰਸੇਵਕ, ਇੱਕ ਤੇ ਤਰਪਾਈਲਾਂ ਵਾ, ਬਾਕੀ ਉਹ ਘਰ ਵਰਤੋਂ ਦਾ ਵੀ ਸਾਰਾ ਸਮਾਨ ਆ, ਤੇ ਉਸ ਹਿਸਾਬ ਨਾਲ ਜਿਹੜੇ ਜਿਹੜੇ ਘਰਾਂ ਨੂੰ ਲੋੜ ਆ ਸਾਰਿਆਂ ਨੂੰ ਦਵਾ ਦਿਓ।
ਹਾਂਜੀ, ਠੀਕ ਹੈ ਠੀਕ ਹੈ
ਸਾਰਾ ਗੰਢੇ, ਥੋਮ, ਸਾਰਾ ਜੋ ਵੀ ਚਾਹੀਦਾ ਘਰ ਦਾ, ਰਸੋਈ ਦਾ ਸਾਰਾ ਹੀ ਸਮਾਨ ਹੈਗਾ।
ਠੀਕ ਹੈ ਠੀਕ।
ਤੇ ਆਹੋ, ਨਹੀਂ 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 ਨਹੀਂ, ਲਓ ਲਓ, ਕੋਈ ਗੱਲ ਨਹੀਂ ਯਾਰ।
ਸਰਕਾਰਾਂ ਨੂੰ ਮਿਹਨਤ ਤੇ ਲੈਣਾ ਹੀ ਆ। ਇੱਕ ਨਾ ਮੰਤਰੀ ਸਾਹਿਬ ਪਾਣੀ ਨਾ, ਮੰਤਰੀ ਸਾਹਿਬ ਇਹ ਨਾ, ਮੰਤਰੀ ਸਾਹਿਬ ਇੱਕ ਨਾ ਪਾਣੀ ਖਲੋਤਾ ਤੇ ਹੁਣ ਪਾਣੀ ਨਿਕਲਣਾ ਨਹੀਂ ਪਿਛਾਂ, ਪੰਪ ਦੀ ਬੜੀ ਜ਼ਰੂਰਤ ਆ।
ਆਹ ਚੋਕਰ ਵੀ ਲਵਾਉਣੇ ਆਪਾਂ। ਖੋਲੋ ਰੱਸੀਆਂ ਖੋਲੋ। ਹਾਂ, ਲੈ ਦਿੰਨੇ ਆ, ਲੈ ਦੇਣਾ ਮੈਂ ਪੰਪ ਲੈ ਦਿੰਨੇ।
ਹਾਂ, ਇਹਨਾਂ ਦਾ ਨਾ ਪਾਣੀ ਨਿਕਲਣਾ ਨਹੀਂ ਆਵੇ, ਵੇਖ ਲੈ ਹੁਣ ਨਿਕਲ।
ਨਹੀਂ ਲੈ ਦਿੰਨੇ, ਨਹੀਂ ਬੋਲਣਾ ਜੋ ਮਰਜ਼ੀ ਬੋਲ ਦਿਓ। ਵੈਸੇ ਪੈਸੇ ਪੰਪ ਮੈਂ ਲੈ ਦੇਣਾ, ਇਹ ਕਿਹੜੀ ਗੱਲ ਆ।
ਹਾਂ,
ਪੰਪ ਸਵੇਰੇ ਮੈਂ ਕਿੰਨੇ ਦਾ ਆਉਣਾ ਪੰਪ ਦੱਸ?
ਹਾਂਜੀ, ਪਤਾ ਨਹੀਂ ਹੁਣ ਕਿੰਨੇ ਦਾ ਬਲਾ ਨਹੀਂ, ਉਹ ਵੀ ਉਹਨਾਂ ਨੇ ਨਾ ਲਏ ਆ, ਤੇ ਮਤਲਬ ਸਰਪੰਚਾਂ ਨੇ ਆਪਦੇ ਮਤਲਬ ਵੇਖ।
ਤੇ ਕੋਈ ਨਹੀਂ, ਉਹ ਪੰਪ ਆਪਾਂ ਮੰਗਾ ਦਿੰਨੇ ਆ, ਕਿਹੜੀ ਗੱਲ ਹੈ ਯਾਰ।
ਪੰਪ ਦਾ
ਜੇ ਨਾ ਮਿਲੂ ਮੈਂ ਪੈਸੇ ਦੇ ਦਿੰਦਾ ਤੁਹਾਨੂੰ। ਇਹਦਾ ਕੀ ਆ?
ਮੌਕਾ ਤੇ ਵਿਖਾਵਾਂ ਮੈਂ।
ਇੱਕੋ ਮਿੰਟ,
8-8 7-7 ਫੁੱਟ ਪਾਣੀ ਵਿੱਚ ਕੁੜੀਆਂ ਦੇ
ਉਹ ਨਿਕਲਣਾ ਨਹੀਂ ਨਾ ਮੰਤਰੀ ਸਾਹਿਬ, ਥਾਂ ਸਭ ਤੋਂ ਜ਼ਿਆਦਾ ਨੀਵਾਂ ਨਾ, ਇਹ ਪਛਾਣ ਜਾਣਾ ਪਾਣੀ।
ਕਣਕ ਨਹੀਂ ਬੀਜੀ ਜਾਣੀ।
ਇੱਕੋ ਮਿੰਟ, ਮੈਂ ਹੁਣੇ ਕਰਦਾ। ਪੰਪ ਇੱਕ ਦੇ ਵੀ ਮੈਂ ਤੁਹਾਨੂੰ ਦੋ ਲੈ ਦਿੰਦਾ, ਛੇਤੀ ਨਿਕਲ ਜੂਗਾ ਪਾਣੀ, ਮੈਂ ਲੈ ਦਿੰਦਾ।
ਹਾਂਜੀ ਹਾਂਜੀ, ਉਸ ਤਰ੍ਹਾਂ ਮੰਤਰੀ ਸਾਹਿਬ ਕਣਕ ਹੀ ਨਹੀਂ ਬੀਜੀ ਜਾਣੀ।
ਕਿੱਥੇ
ਪੰਪ ਨਹੀਂ ਸਰ।
ਹੈ
ਪੰਪ ਹਾਂ ਆਏ ਆ ਜੀ, ਆਏ ਆ।
ਜਿਹੜੇ ਆਏ ਆ? ਤੇ ਫਿਰ ਇਸ ਤਰ੍ਹਾਂ ਕਰਿਓ, ਸਵੇਰੇ ਦੋ ਪੰਪ ਨਾ, ਬਾਕੀ ਜਿਵੇਂ ਜਿਵੇਂ ਲੋੜ ਪਊ ਆਪਾਂ ਗਾਂਹ ਲਈ ਜਾਵਾਂਗੇ। ਦੋ ਪੰਪ ਗੁਰਸੇਵਕ ਆਊਗਾ ਝੁੱਗੀਆਂ ਨੂਰ ਮੁਹੰਮਦ ਵਾਲਾ ਸਰਪੰਚ, ਇਹਨੂੰ ਦੋ ਪੰਪ ਸਵੇਰੇ ਦੇ ਦਿਓ ਤੇ ਚਾਲੂ ਕਰਕੇ ਦੇ ਜਿਓ।
ਜੀ ਜੀ।
ਇਹ ਪਾਣੀ ਪੂਣੀ ਆਪਦਾ ਕੱਢ ਕੇ ਤੇ ਪੈਲੀ ਪੂਲੀ ਬੱਤਰ ਆਵੇ ਇਹਨਾਂ ਦੀ।
ਹਾਂਜੀ ਹਾਂਜੀ, ਉਹ ਟਰੈਕਟਰ ਵਾਲੇ ਨੇ ਸਰ, ਟਰੈਕਟਰ ਵਾਲੇ।
ਆ ਟਰੈਕਟਰ ਵਾਲੇ ਪੰਪ ਚਾਹੀਦੇ, ਹੋਰ ਕਿਹੜੇ ਚਾਹੀਦੇ? ਉਹੀ ਚਾਹੀਦੇ, ਟਰੈਕਟਰ ਵਾਲੇ ਹੀ ਚਾਹੀਦੇ ਆ।
ਜੀ ਜੀ।
ਮੈਂ ਸਵੇਰੇ ਗੁਰਸੇਵਕ ਨੂੰ ਘੱਲੂੰਗਾ, ਦੋ ਪੰਪ ਦੇ ਦਿਓ ਇਹਨੂੰ।
ਜੀ ਜੀ ਜੀ, ਗੁਰਜੰਟ ਦੀ ਡਿਊਟੀ ਲਾ ਦਿੰਦਾ ਜੀ ਮੈਂ।
ਆ ਗੁਰਜੰਟ ਨੂੰ ਕਹਿ ਦਿਓ ਤੇ ਆ ਕੇ ਕਰਾਂ ਚਾਲੂ ਕਰ ਦਿਓ, ਮੁੜ ਕੇ ਆਪੇ ਆਪਦਾ ਚਲਾਈ ਫਿਰਨਗੇ ਕੰਮ।
Right sir, right.
ਠੀਕ ਹੈ ਜੀ, ਠੀਕ ਹੈ। ਸਵੇਰੇ ਦੋ ਪੰਪ ਆ ਜਾਣਗੇ, ਤੁਸੀਂ ਦੋ ਟਰੈਕਟਰ ਕਰਕੇ ਤੇ ਚਲਾਓ ਕੰਮ।
ਠੀਕ ਹੈ ਮੰਤਰੀ ਸਾਹਿਬ, ਮਿਹਰਬਾਨੀ। ਠੀਕ ਹੈ।
ਸਤਿ ਸ਼੍ਰੀ ਅਕਾਲ। ਚਲੋ ਲਈ ਚਲੋ, ਲਈ ਚਲੋ। ਆ ਜਿਨ੍ਹਾਂ ਦਾ ਪਹਿਲਾਂ ਨੁਕਸਾਨ ਹੋਇਆ ਉਹਨਾਂ ਨੂੰ ਦਿਓ। ਆ ਲੈ, ਆ ਭੈਣਾਂ ਨੂੰ ਦਿਓ।
ਗੱਦੇ ਵੀ ਦੇ ਦਿਓ, ਗੱਦੇ।
ਆ ਲੈ ਯਾਰ, ਆ ਲੈ, ਆ ਲੈ ਗੱਦਾ, ਆ ਲੈ, ਆ ਲੈ, ਤੁਰੇ ਚਲੋ, ਤੁਰੇ ਚਲੋ।
ਯਾ ਇਸ ਤਰ੍ਹਾਂ ਨਹੀਂ ਨਾ ਪਤਾ ਲੱਗਦਾ।
ਆ ਫੜਾਓ, ਆ ਲੈ ਭਾਊ, ਆ ਲੈ ਗੱਦਾ ਵੀ ਲੈ, ਆ ਲੈ, ਆ ਲੈ ਭਾਊ।
ਲਿਆਓ ਲਿਆਓ, ਨੰਗਾ ਕਰ ਲਓ ਪੂਰਾ, ਪਾੜ ਲਓ ਪੂਰਾ।
ਨਹੀਂ ਠੀਕ ਹੈ, ਠੀਕ ਹੈ, ਸਰ ਗਿਆ, ਸਰ ਗਿਆ, ਸਰ ਗਿਆ, ਸਰ ਗਿਆ। ਆ ਲੈ, ਆ ਲੈ ਪੁੱਤ, ਆ ਲੈ, ਆ ਲੈ ਭੈਣ, ਲੈ ਲੋ, ਲੈ ਲੋ। ਪਾਰ ਵਾਲੇ ਨੂੰ ਮਾਰੋ ਆਵਾਜ਼ ਫਿਰ, ਮਾਰੋ ਪਾਰ ਵਾਲੇ ਨੂੰ ਆਵਾਜ਼।
ਪਾਰ ਵਾਲੇ ਹੀ ਆ।
ਆ ਪਾਰ ਵਾਲੇ ਮਾਰੋ। ਆ ਭੈਣ, ਆ ਲੈ, ਆ ਲੈ ਭੈਣ। ਪਹਿਲਾਂ ਪਾਰ ਵਾਲੇ ਆ ਜਾਓ ਮੇਰੀਆਂ ਭੈਣਾਂ, ਸਾਰਿਆਂ ਨੂੰ ਦੇ ਦਾਂਗੇ ਆਪਾਂ, ਸਾਰਿਆਂ ਨੂੰ ਦੇ ਦਾਂਗੇ।
ਹੋ ਜੋ ਇੱਕ ਮਿੰਟ, ਇੱਕ ਮਿੰਟ ਖਲੋ ਜਾ।
ਦੇ ਦੇ, ਉਹ ਦੇ ਦੇ ਭੈਣ ਨੂੰ, ਲੈ ਲੈ ਭੈਣ। ਹੁਣ ਪਾਰ ਵਾਲੇ ਦਾ ਮਾਰ ਆਵਾਜ਼। ਆ ਲੈ ਵੀਰ, ਪਹਿਲਾਂ ਪਾਰ ਵਾਲੇ ਸਾਰਿਆਂ ਨੂੰ ਮਾਰ ਆਵਾਜ਼।
ਰਵੀ ਪਾਰ ਵਾਲੇ ਹੀ
ਇੱਕ ਮਿੰਟ ਭੈਣ, ਇੱਕ ਮਿੰਟ ਭੈਣ। ਉਹ ਨਾ ਨਾ ਵੀਰ, ਭੈਣਾਂ ਜਿਹੜਾ ਵੜ, ਭੈਣਾਂ ਜਿਹੜਾ ਵੜ,
ਉਹ ਇਹ ਨਾ ਠੀਕ।
ਇਹਨੂੰ ਪਰੇ ਕਰ ਯਾਰ।
ਭੈਣਾਂ ਜਿਹੜਾ ਵੜ। ਮੇਰਾ ਵੀਰ ਆਉਂਦੀ, ਆ ਜਾ, ਕੀ ਨਾਲ ਆ ਜਾ।
ਇੱਕ ਮਿੰਟ ਖਲੋ ਜਾਓ, ਅਜੇ ਜਾਇਓ ਨਾ।
ਇਹ ਪਾਰ ਵਾਲੀ ਆ ਵੀ ਭੈਣ,
ਤੁਹਾਡਾ ਉਹ ਧੋਨੀ ਲੈ ਗਿਆ ਜੇ, ਧੋਨੀ ਲੈ ਗਿਆ।
ਲੈ
ਪਾਰ ਵਾਲੇ, ਪਾਰ ਵਾਲੇ
ਆ ਲੈ ਭੈਣ,
ਆ ਲੈ ਭਾਈ, ਇੱਕ ਇਹਨਾਂ ਨੂੰ
ਆ ਲਓ ਭੈਣ,
ਇੱਕ ਇਹਨਾਂ ਨੂੰ। ਆ ਗੁਰਪ੍ਰੀਤ
ਸੇਵਕ ਦੱਸੀ ਜਾਇਆ ਕਰ।
ਆਵੇ ਇਹਨਾਂ ਨੂੰ।
ਲਓ ਭੈਣ, ਆ ਲੈ ਭੈਣ, ਆ ਗੱਦਾ ਵੀ ਲਿਓ।
ਗੁਰਪ੍ਰੀਤ ਇੱਧਰ ਆ ਜਾਓ। ਇੱਕੋ ਮਿੰਟ ਚਾਚਾ ਆਇਓ ਇੱਧਰ, ਇੱਕੋ ਮਿੰਟ ਮੰਤਰੀ ਸਾਹਿਬ ਉਹਨਾਂ ਨੂੰ ਦੇ ਦਈਏ।
ਉਹ ਲੈ ਲਓ ਪਾਰ ਲੈ
ਕਹਿ ਗੱਲ
ਹੋਰ ਵੀ ਹੋਰ ਜੀ, ਹੋਰ ਜੀ, ਹੋਰ ਜੀ, ਹੋਰ ਜੀ। ਲਓ ਜੀ, ਲੈ ਵੀਰ, ਆ ਲਓ ਜੀ, ਆ ਲੈ ਵੀਰ, ਆ ਲੈ।
ਆੜਾ ਪਾਰ ਵਾਲੇ ਗੁਰਪ੍ਰੀਤ ਆ ਇੱਧਰ।
ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
ਪਿੱਛੇ ਹਟਦੇ ਜਾਓ, ਲੈ ਕੇ ਪਿੱਛੇ ਹਟਦੇ ਜਾਓ।
ਆ ਲੈ ਵੀਰ, ਆ ਲਓ ਵੀਰ। ਚਲੋ ਹੋਰ ਛੋਟੇ ਵੀਰ ਆ ਲਓ।
ਆ ਲੈ, ਆ ਵੀ ਪਾ
ਲਓ ਜੀ,
ਰਾਜੂ ਆ ਇੱਧਰ, ਇੱਧਰ ਆ, ਆ ਦੇ ਉਹਨਾਂ ਨੂੰ।
ਲਓ ਜੀ,
ਕਿੱਧਰ ਗਿਆ ਫੌਜੀ ਸਾਹਿਬ?
ਆ ਲੈ, ਆ ਲੈ ਗੱਦਾ, ਆ ਲੈ, ਆ ਲੈ, ਆ ਕਿੱਥੇ ਆ?
ਉਹ ਫੌਜੀ ਓਏ ਇੱਧਰ ਆਓ ਗਾ।
ਆ ਲੈ, ਆ ਲੈ, ਆ ਲੈ, ਆ ਲੈ, ਆ ਜਾਓ ਫੌਜੀ ਸਾਹਿਬ, ਆ ਦਿਓ ਫੌਜੀ ਸਾਹਿਬ ਨੂੰ, ਆ ਦੋ ਗੱਦੇ ਦਿਓ ਫੌਜੀ ਸਾਹਿਬ ਨੂੰ। ਦੋ। ਨਹੀਂ ਨਹੀਂ, ਉਹ ਨਹੀਂ ਯਾਰ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਆ ਫੜੋ।
ਨਹੀਂ ਨਹੀਂ, ਤੁਸੀਂ ਲਓ, ਕੋਈ ਗੱਲ ਨਹੀਂ, ਫੜੋ ਫੜੋ ਫੜੋ, ਤੁਸੀਂ ਫੜੋ ਫੜੋ ਫੜੋ, ਲਓ। ਇਹ ਆਪਾਂ ਭਰਾ ਆ, ਕੋਈ ਇਹੋ ਜਿਹੀ ਗੱਲ ਹੋਣਾ, ਆਪਾਂ ਭਰਾ ਆ, ਆਪਾਂ ਭਰਾ ਆ, ਗੁਆਂਢੀ ਹੋਰ ਚੀਜ਼ ਦਾ, ਆਪਾਂ ਭਰਾ ਆ, ਤੁਸੀਂ ਮੇਰੇ ਵੱਡੇ ਭਰਾ ਜੇ।
ਓਏ ਜਿਹੜੀ ਨਹੀਂ ਆ ਕੋਈ ਨਹੀਂ ਹੁੰਦਾ। ਇੱਧਰ ਆ, ਆ ਚਾਚਾ ਇੱਧਰ ਆਈ।
ਆ ਜਾਓ ਭਾਜੀ जी। आपका और हमारा कोई बटा थोड़ा है। नहीं नहीं, इधर दे दो। नहीं, मैं आपके साथ ही हूँ, आपके साथ ही हूँ मैं। नहीं नहीं, आपके साथ ही हूँ मैं आपके साथ, आप और हम साथ में देते हैं। दो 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 दो। 20 20 कर दो। ਆਲੂ ਗੰਢੇ ਵੀ ਦੇ ਦਿਓ। ਹੈਗੇ ਆ? ਨਹੀਂ, ਆਲੂ ਗੰਢੇ ਨਹੀਂ ਵਿੱਚ ਹੈਗੇ। ਆਵੇ ਵੱਖਰੇ ਪਏ ਹੋਵੇ।
20 20 20 20 ਹੋ ਗਏ 20 ਪੂਰੇ? ਠੀਕ ਆ,
ਚਲੋ ਇੱਕ ਹੀ ਕਰ ਦਿਓ, ਇੱਕ ਹੀ ਹੋ ਗਿਆ ਜੀ, ਇੱਕ ਹੀ ਹੋ ਗਈਆਂ। ਠੀਕ ਹੈ ਜੀ। ਤੇ ਦੋ ਤਰਪਾਲਾਂ ਦੇ 20 20 ਤਰਪਾਲਾਂ ਜੋ ਉਹਦੇ ਚ।
ਠੀਕ ਹੈ ਜੀ।
ਨਹੀਂ, 10 ਤਰਪਾਲਾਂ ਇੱਕ ਤੇ ਦੋ ਬੰਡਲ ਹੋ ਗਏ, 20 ਤਰਪਾਲਾਂ ਹੋ ਗਈਆਂ।
ਉਧਰ ਤਗੜੇ ਹੋਵੋ। ਇਹਨਾਂ ਦੀ ਹੱਲਾਸ਼ੇਰੀ ਨਾਲ ਫਿਰ ਸਾਰੀ ਸੰਗਤ ਲੱਗ ਪਈ ਤੇ ਚਲੋ ਮਹਾਰਾਜ ਨੇ ਕਿਰਪਾ ਕਰਤੀ ਆ।
ਤੇ ਤੇਰਾ ਝੋਨਾ ਕਿੰਨਾ ਹੈ?
ਆਪਣਾ ਇੱਧਰ 14 ਕਿੱਲੇ।
ਤੇ 14 ਕਿੱਲਿਆਂ ਚੋਂ ਕਿਵੇਂ ਆ ਵੀ ਸਾਰੇ ਚ ਫਿਰਿਆ ਪਾਣੀ ਕਿ ਬਚਿਆ?
ਕਿਉਂ ਨਹੀਂ, 2 ਕਿੱਲੇ ਜਿਹੜਾ ਏ ਉਹ ਮਰ ਗਿਆ ਏ ਤੇ
ਸਾਰੇ
ਅੱਛਾ, ਦੋ ਮਰ ਗਿਆ।
ਦੂਜਾ 50% ਜਿਹੜਾ ਚਾਂਸ ਹੈਗੇ ਵੀ ਬਚ ਜੂਗਾ।
ਵੀ ਕੁਝ ਦਾਣੇ ਕਾਲੇ ਹੋ ਜਾਣਗੇ, ਕੁਝ ਬਚ ਜਾਣਗੇ।
ਹਾਂ, ਉਹ ਬਚ ਜਾਣਗੇ।
ਆ ਵੀ ਅੱਧਾ ਕੁ ਬਾਜੂ, ਅੱਧਾ ਅੱਧ ਕੁ ਪੱਲੇ ਪੈ ਜੂ ਉਹ ਚੋਂ।
ਅੱਧ ਕੁ ਬੜਾ ਇੰਨਾ ਹੀ ਬੜਾ ਖਰਚਾ ਹੀ ਨਿਕਲ ਗਿਆ ਨਾ ਮੰਤਰੀ ਸਾਹਿਬ, ਇੰਨਾ ਹੀ।
ਅੱਧ ਕੁ ਪੱਲੇ ਪਾਊਗਾ। ਪਿੱਛੇ ਨੂੰ ਵੀਰ ਜੀ ਮੰਤਰੀ ਸਾਹਿਬ ਤੋਂ।
ਉਨੀਆਂ ਕਰਮਾਂ ਦੀ ਰਿਸ਼ਤੀ ਕਰਾ ਦਿਓ ਜਿੰਨਾ ਥਾਂ ਬਣ।
ਸਾਡਾ ਇਰਾਦਾ 10 ਕਰਮਾ ਅਸੀਂ ਲੈ ਲੈਨੇ ਚੌੜਾ ਇਹਦਾ।
ਆਹ 10 ਕਰਮਾਂ ਲੈ ਲਓ।
ਹਾਂ, ਤੇ ਖੁੱਲਾ ਬੰਨ ਬਣ ਜੂ ਕੱਲ ਨੂੰ।
ਆ ਕੱਲ ਨੂੰ ਕਮੈਨ ਕਮੂਨ ਵੀ ਲੰਘਾਉਣੀ ਹੋਵੇ, ਸੌਖਾ ਹੋ ਜਾਂਦਾ ਕੰਮ। ਕੋਈ ਨਹੀਂ, ਕੋ ਲਸਣ ਵੀ ਦੇ ਦਿਓ ਥੋੜਾ, ਥੋਮ।
लहसुन है भाई वहाँ गाड़ी में है तो दे दो थोड़ा, उसमें भर लाओ, ले आओ इतना करके एक उसमें, फिर अगली उसमें दे दियो, एक पन्नी में ले आओ करके।
आ जाओ।
आ जाओ भाई, इधर आ जाओ तुम, आ जाओ भाई,
खान साहब तुम भी आओ, छोटे खान तुम भी आओ, आ फोन दे आओ।
यहाँ आ जाओ, यहाँ आ जाओ, आ जाओ, आ जाओ भाई।
अरे खान साहब आ जाओ। ਕਿੱਥੇ ਘੱਲਦਾ ਜੀ? ਹੋਰ ਜੀ, ਹੋਰ ਠੀਕ ਠਾਕ? ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ, ਹੋਰ ਮੁੰਡਿਆ, ਹੋਰ ਛੋਟੇ ਵੀਰ? ਆ ਬੱਲੇ ਆ ਬੱਲੇ ਪੁੱਤਰਾ। ਹੋਰ ਫਿਰ, ਹੋਰ ਜੀ, ਹੋਰ ਜੀ, ਹੋਰ ਠੀਕ ਠਾਕ ਜੀ? ਹੋਰ ਸੁਣਾਓ?
40% ਹੋਰ ਪਾਣੀ ਘਟ ਗਿਆ।
ਆ ਸਿਰਫ ਪੱਤੇ ਨੰਗੇ ਰਹਿਣ ਕਰਕੇ ਬਚ ਗਿਆ, ਜੇ ਪੱਤੇ ਡੁੱਬ ਜਾਂਦੇ ਫਿਰ ਸੜ ਜਾਣਾ ਸੀ, ਫੇਰ ਸੜ ਜਾ ਹੈ।
ਬਾਕੀ ਥੱਲੇ ਜਿਹੜੀ ਆ ਆਪਣੇ ਫੋਟ ਆ ਨਾ ਥੱਲੇ, ਸਭ ਖਤਮ ਹੋ ਗਈ ਜਿਹੜੀ ਬੌਂਸਰੀ, ਪਾਣੀ ਪੈ ਗਿਆ ਨਾ,
ਖਤਮ ਹੀ ਹੋ ਗਈ ਆ ਫੋੜ। ਉਹ ਦੇਖੋ ਪਰੇ ਉਧਰ ਨਲੇ ਵਾਲਾ ਸਾਰਾ ਹੀ ਚਿੱਟਾ ਹੀ ਹੋ ਗਿਆ ਨਾ, ਨਿਸਰਨਾ ਹੀ ਨਹੀਂ, ਗਲ
ਹੂੰ
ਚਿੱਟੀਆਂ ਮੁੰਜਰਾਂ ਨਿਕਲਦੀਆਂ ਜਿਹੜੀਆਂ ਨਵੀਆਂ ਨਿਕਲਦੀਆਂ।
ਗਿਆ।
ਨਹੀਂ, ਆ ਤੇ ਮਾੜਾ ਮਾੜਾ ਬਚ ਗਿਆ।
ਇਹ ਭਾਈ।
ਆ ਇਹ ਤੇ ਬਚ ਗਿਆ ਮਾੜਾ ਮਾੜਾ। ਜਿਹਦੇ ਸਿਰ ਦੇ ਉੱਤੀ ਪਾਣੀ ਲੰਘ ਗਿਆ ਉਹ ਖਤਮ ਹੋ ਗਿਆ। ਹਾਂ, ਉਹਦੇ ਜੇ ਨਿਸਰਿਆ ਵੀ ਉਹ ਕਾਲਾ ਨਿਕਲਣਾ ਝੋਨਾ, ਉਹ ਕਾਲਾ ਹੀ ਨਿਕਲਣਾ। ਤੇ ਆ ਲਾ ਦਿੰਦੇ ਫਿਰ, ਖੋਲੋ, ਲਾ ਦੋ। ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਲਵਾ ਲਓ ਸਾਰੇ ਜਣੇ। अच्छा, इनको जिला प्रधान बनाया है। आ जाओ, आ जाओ, आ जाओ, आ जाओ। ਆ ਨਾ ਟੌਫੀਆਂ ਲੈ ਲਓ, ਆਓ ਫਿਰ। ਆ ਟੌਫੀਆਂ ਲਓ, ਆ ਲਓ, ਆ ਲਓ, ਟੌਫੀਆਂ ਲੈ ਲਓ।
ਸਗੋਂ ਸਾਰਾ ਸਮਾਨ ਨਾ ਕਰਦੀ ਸਰ, ਉੱਥੇ ਆ ਜਾਓ।
ਨਹੀਂ ਨਹੀਂ, ਇਹ
ਕੁੱਤਾ ਕਰ ਲੋ ਕੁੱਤਾ। ਆ ਜਾਓ, ਆ ਜਾਓ, ਸਾਰੇ ਬੱਚੇ ਆ ਜਾਓ। ਆ ਜਾਓ ਬੱਚਿਓ, ਆ ਜਾਓ, ਆ ਜਾਓ ਬੱਚੇ, ਬੱਚੇ ਆ ਜਾਓ।
ਇਹ ਐ ਧਿਆਨ ਨਾਲ, ਧਿਆਨ ਨਾਲ। ਤੇਰਾ ਹੋਰ ਦੇ ਦਾਂਗੇ ਤੈਨੂੰ, ਕੋਈ ਨਹੀਂ, ਹੋਰ ਦੇ ਦਾਂਗੇ ਤੈਨੂੰ। ਇਹ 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 ਐ।
ਸਤਿ ਸ਼੍ਰੀ ਅਕਾਲ ਬਾਬਾ। ਅੱਛਾ, ਬੱਚੇ ਹੈਗੇ ਆ? ਆ ਲਓ ਪੁੱਤਰੋ, ਆ ਲੈ ਪੁੱਤਰਾ, ਆ ਲੈ, ਲੈ ਪੁੱਤਰਾ, ਲੈ ਲੀਆਂ? ਉਹ ਦੂਜੀਆਂ ਲੈਣੀਆਂ?
ਮੇਰਾ ਹੈਗੀ, ਬੱਚੇ ਦੋ ਹੀ।
ਲੈ ਪੁੱਤ, ਇਹ ਆ ਲੈ।
ਆ ਜਾ, ਆ ਜਾ।
ਤੈਨੂੰ ਆ, ਆ ਜਾ, ਆ ਜਾ, ਆ ਜਾ। ਦੋਵੇਂ ਹੱਥ ਕਰ ਲਾ, ਦੋਵੇਂ ਹੱਥ। ਲੈ ਆ ਬੱਲੇ ਮੁੰਡਿਆ। ਹੋਰ ਠੀਕ ਠਾਕ? ਆ ਲੈ ਫਿਰ, ਆ ਤੂੰ ਲੈ ਲੈਣੀਆਂ ਹੁਣ। ਆ ਲੈ।
ਮੈਂ ਮੁਜ਼ੱਫਰਨਗਰ।
ਇਹ ਇਹਨਾਂ ਜਿੰਨੀਆਂ ਬਾਈਕਾਂ ਡਬਲ ਡਬਲ ਲਵਾ ਦੇ ਸਾਰਾ। ਨਹੀਂ, ਆ ਗੱਦੇ ਥੋੜੇ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਬਾਈਕਾਂ ਵਾਲੇ ਇੱਥੇ ਬਹੁਤ ਧੰਨਵਾਦ ਕਰ ਜੋ ਸਾਡੇ ਇੱਥੇ ਬਾਰਡਰ ਦੀ ਵਾਰਾਂ ਸਰਦਾਰ ਭੁੱਲਰ ਲੈ ਗਏ ਆ। ਵੈਸੇ ਤਾਂ ਪਹਿਲਾਂ ਵੀ ਆਉਂਦੇ ਰਹੇ ਸਾਡੇ ਕੋਲ ਬਹੁਤ ਵਾਰੀ, ਪਰ ਆਹ ਸਾਡੇ ਹੋਇਆ ਵਾ, ਇਸ ਤੋਂ ਬਾਅਦ ਵੀ ਆਏ ਆ। ਜਾਣੀ ਕਿ ਇਹਨਾਂ ਤੋਂ ਬਾਅਦ ਸਾਡੇ ਤੇ ਕੋਈ ਆ ਪਹੁੰਚੇ ਨਹੀਂ ਗਾ, ਜਾਣੀ ਕਿ ਪਹਿਲੀ ਵਾਰ ਸਾਡੇ ਮੌਜੂਦਾ
ਨਹੀਂ, ਇਹ ਚਾਚੂ ਕਹਦੇ ਵੀ ਸੜਕ ਤੇ ਮਿਲਦੇ ਹਾਂ ਤੇ ਅੱਜ ਘਰਾਂ 'ਚ ਪਹਿਲੀ ਵਾਰ ਆਏ ਆ।
ਇੱਥੇ, ਜਾਣੀ ਕਿ
ਕਹਦੇ ਅੱਗੇ ਸੜਕ 'ਤੇ ਮਿਲ ਪੈਂਦੇ ਆ, ਸੜਕ ਤੇ ਦੇ ਦਿੰਦੇ ਸੀ।
ਉੱਥੇ ਮਿਲ ਪੈਂਦੇ ਨੇ, ਇੱਥੇ ਜਾਣੀ ਕਿ ਬਾਰਡਰ ਤੇ ਸਾਡੇ ਪਹਿਲੀ ਵਾਰ ਇੱਥੇ,
ਆਹੋ, ਵੀ ਘਰਾਂ 'ਚ ਬਾਰਡਰ ਤੇ ਅਗਲੇ ਬੰਨੇ ਤਾਰ ਲਾ ਕੇ ਪੈ ਜਾਂਦੇ ਆ।
ਹਾਂਜੀ, ਤਾਰ ਲੱਗੇ ਪਹਿਲੀ ਵਾਰ ਆਏ। ਅਸੀਂ ਦਿਲੋਂ ਧੰਨਵਾਦ ਕਰਦੇ ਆ। ਨਾਲੇ ਆ ਵੀਰ ਹੋਣਾ ਦੇ ਆਪਣੇ ਮੁਜ਼ੱਫਰਨਗਰ ਤੋਂ, ਖਤੌਲੀ ਤੋਂ ਆਏ
ਖਤੌਲੀ ਤੋਂ
ਦੀਨੂ ਮਲਕ,
ਖਾਨ ਦੀਨੂ ਮਲਕ ਸਾਹਿਬ ਜੀ ਆਏ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਮ ਲੋ।
ਸਤਿ ਸ੍ਰੀ ਅਕਾਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। तो ठीक नहीं रहे, 50% इनकी फसल बच जाएगी इसमें से, क्योंकि पानी निकल गया ना, इनका जो नीचे ਮੁੱਢ है वो कमजोर हो गया बिल्कुल, और जो इसमें से दाना निकलेगा वो काला निकलेगा, कमजोर निकलेगा, लेकिन फिर भी 50% इनकी फसल आ जाएगी। वो कुछ तो डूब गए, जो तो डूब गए वो तो खत्म हो गए बिल्कुल, जिनके ऊपर पानी निकल गया वो तो खत्म है बिल्कुल।
ਮੰਤਰੀ ਸਾਹਿਬ ਜੀ।
ये जो सामने खड़ा दिख रहा है ना, इसमें ऐसा होगा कि 50% इनका खर्चा निकल आएगा, जो लगा वो निकल आएगा।
अच्छा बहन जी, यहाँ से अपने को राशन वाले कोई राशन दिया है पहले?
ਹਾਂਜੀ, ਬਹੁਤ ਮਦਦ ਹੋਈ, ਬਹੁਤ ਮਦਦ ਹੋਈ।
ਬਹੁਤ ਬਹੁਤ ਜੀ, ਬਹੁਤ ਕਿਰਪਾ ਗੁਰੂ ਦੀ ਕਿਰਪਾ
ਹਾਂ, ਬਹੁਤ।
ਨਹੀਂ ਹੋਈ ਤਾਂ ਹੋਰ ਦੱਸੋ।
ਹਾਂਜੀ, ਅੱਜ ਬਹੁਤ ਮਦਦ ਤੁਸੀਂ ਸਾਡੀ ਆਣ ਕੇ ਬਹੁਤ ਮੁਸ਼ਕਲਾਂ ਢਾਈਆਂ ਏ, ਸਾਡੀ ਪੈਰਵਾਈ ਕੀਤੀ, ਭਾਜੀ ਆਏ ਆ, ਬਹੁਤ
ਬਹੁਤ ਕੁਛ
ਇਹ ਵੇਖੋ ਜੀ,
ਸਾਡਾ।
ਮੈਂ ਮੰਤਰੀ ਸਾਹਿਬ ਦੇ ਵੱਲੋਂ, ਮੈਂ ਮੰਤਰੀ
ਹਾਂਜੀ ਹਾਂਜੀ,
ਹਾਂ,
ਸਾਹਿਬ ਜੀ ਦੇ ਵੱਲੋਂ।
ਤਾਰੋਂ ਪਾਰ ਐਸਾ ਬਾਰਡਰ ਹੈ, ਐਸਾ ਕਾਰ ਐਸਾ ਦਰਿਆ।
ਬਹੁਤ ਸਾਡੀ ਮਦਦ ਹੋਈ ਆ, ਭੈਣ ਭਰਾ ਸਾਰੇ ਆਏ ਆ।
ਤੁਸੀਂ ਤਾਰੋਂ ਪਾਰ ਲਈ ਠੇਕੇ ਦੇ?
ਨਹੀਂ, ਸਾਡੇ ਮਾਲਕ 3 ਕਿੱਲੇ।
ਅੱਛਾ, ਤੁਹਾਡੀ ਮਾਲਕੀ 3 ਕਿੱਲੇ।
ਹਾਂਜੀ, ਤੇ ਹਾਰਟ ਅਟੈਕ ਦੀ ਦਵਾਈ ਮੈਂ ਖਾਨਾ ਤੇ ਕੁਛ ਨਹੀਂ ਪੱਲੇ ਦਾ।
ਕੋਈ ਨਹੀਂ ਬਾਬਾ, ਤੇਰਾ ਮੈਂ ਇਲਾਜ ਵੀ ਫ੍ਰੀ ਕਰਾ ਦੂੰ, ਫਿਕਰ ਨਾ ਕਰ, ਮੈਂ ਕਰਾ ਦੂੰ ਤੇਰਾ ਇਲਾਜ ਫ੍ਰੀ ਕਰਾ ਦੂੰ, ਕੋਈ ਗੱਲ ਨਹੀਂ। ਤੇ ਤੇਰੇ ਕੋਲ 3 ਕਿੱਲੇ ਹੀ ਆ ਪੈਲੀ, ਹੋਰ ਨਹੀਂ ਹੈਗੀ?
ਇਹਦੇ ਪੈਲੀ ਤਾਰ ਤੇ ਅਗਲੇ ਬੰਨੇ ਬਾਰਡਰ ਜ਼ੀਰੋ ਲਾਈਨ ਤੇ ਬਿਲਕੁਲ
ਹੈ
ਹੋ ਗਿਆ ਬਾਹਰ ਗਏ ਨੂੰ।
ਕਿਹਨੂੰ?
ਮੈਨੂੰ ਪਹਿਲੀ ਨਹੀਂ ਪਿਆ ਗਿਆ, ਤੁਰਿਆ ਕਰਿਆ ਨਹੀਂ ਜਾਂਦਾ।
ਤੇ ਬੱਚੇ?
ਬੱਚੇ ਹੀ ਕਰਦੇ ਆ।
ਹੈਂ?
ਬੱਚੇ ਹੀ ਕਰਦੇ ਆ ਕੰਮ ਜੋ ਕਰਦੇ ਆ।
ਹੈ
ਇਧਰ ਆ ਜਾ, ਇਧਰ ਕਰ।
ਹਾਲ ਬਾਬਾ।
ਤੂੰ ਗਾ।
ਕੋਈ ਨਹੀਂ, ਉਹ ਵੀ ਆਪਾਂ ਤੇਰੀ ਮਦਦ ਕਰਾਂਗੇ, ਹੋਰ ਵੀ ਕਰਾਂਗੇ ਮਦਦ, ਕੋਈ ਗੱਲ ਨਹੀਂ।
ਮੈਂ ਭੈਣ ਜੀ।
ਆਵੇ, ਇਹਨੂੰ ਦੌਰੇ ਪੈਂਦੇ ਵਿਚਾਰੇ ਨੂੰ, ਅਸੀਂ ਦਵਾਈ ਫਰੀ ਸਾਨੂੰ ਮਿਲਦੀ।
ਇਹ ਬਾਬਾ, ਇਹ ਵੀ ਮੁੰਡਾ ਤੁਹਾਡਾ?
ਨਹੀਂ, ਇਹ ਇਹਦਾ ਕਾਕਾ।
ਅੱਛਾ, ਇਹਦਾ ਹੈ।
ਮੇਰਾ ਪੋਤਰਾ ਆ।
ਇਹ ਨਾ
ਹਾਂ, ਵਿਚਾਰੇ ਨੂੰ ਹੱਥ ਵੀ ਨਹੀਂ ਪੈਂਦਾ ਕੰਮ ਨੂੰ।
ਮਾਲਕ ਦੀ ਮਰਜ਼ੀ ਹੋਈ ਖਲੋਤੀ ਹੈ, ਕੱਲਾ ਕੱਲਾ ਬੱਚਾ ਇਹਨਾਂ ਦਾ। ਹਾਂਜੀ।
ਆਲ ਪੁੱਤਰਾ।
ਵੀਰ ਜੀ, ਭੈਣ ਜੀ, ਇੱਕ ਗੱਲ ਸੁਣ ਲਓ।
ਹਾਂਜੀ ਹਾਂਜੀ।
किसी ਦੇ ਕੋਲ ਰਾਸ਼ਨ ਦੀ ਕੋਈ ਦਿੱਕਤ ਪਰੇਸ਼ਾਨੀ ਹੋ, मंत्री जी ने मुझे यहाँ जिला प्रधान बना रखा।
ਨਹੀਂ।
ਮੇਰਾ ਘਰ ਹੈਗਾ ਇੱਕ ਹਰੀਕੇ ਮੈਂ, ਉੱਥੇ ਮੇਰੇ ਕੋਲ ਗੰਡੇ, ਪਿਆਜ਼, ਦਾਲ, ਚੀਨੀ, ਤੇਲ, ਸਾਰਾ ਸਮਾਨ ਪਿਆ। ਚੁੱਪ ਚੁੱਪ ਇੱਥੇ ਮੁਝੇ ਫੋਨ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ, ਜਦੋਂ ਮਰਜ਼ੀ ਲਾ ਸਕਦੇ।
ਇਹੋ ਪੁੱਤ ਅੱਜ ਪਹੁੰਚਿਆ।
ਜਦੋਂ ਤੱਕ ਤੁਹਾਡਾ ਸੁੱਤਾ।
ਬੇਨਤੀ ਆ।
ਸ਼ਾਬਾਸ਼ ਏ ਪੁੱਤ ਤੇਰੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੁਕਮ ਕਰੋ ਜੀ ਚਾਹੀਦਾ।
ਨਹੀਂ ਨਹੀਂ, ਸਾਡੇ ਆਪਦੇ ਘਰ ਆ ਇਹ, ਕੋਈ ਵੱਖਰੇ ਥੋੜਾ, ਸਾਡੇ ਆਪਦੇ ਘਰ ਆ।
ਅਜੇ
ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣ, ਤੇਰਾ ਆਪਾਂ ਘਰ ਵੀ ਪਵਾਵਾਂਗੇ।
ਸਾਰਾ ਸਮਾਨ ਮੇਰਾ ਕਰਕੇ।
ਮੇਰੀ ਭਾਜੀ ਦਵਾਈ ਚੱਲਣ ਦੀ ਹਾਰਟ ਦੀ ਨਾਲ ਆਪਰੇਸ਼ਨ ਹੋਇਆ ਅੱਗੇ।
ਤੇ ਤੈਨੂੰ ਮੈਂ ਪੀਜੀਆਈ ਤੋਂ ਫ੍ਰੀ ਲੈ ਦਿੰਦਾ ਦਵਾਈ ਉੱਥੋਂ।
ਕਹਿੰਦੇ ਨਹੀਂ ਨਾ ਸਾਨੂੰ ਨਹੀਂ ਨਾ।
ਨਹੀਂ, ਮੈਂ ਲੈ ਕੇ ਦਊਂਗਾ ਨਾ, ਮੈਂ ਲੈ ਕੇ ਦਊਂਗਾ, ਲੈ ਦਊਂਗਾ ਮੈਂ ਤੈਨੂੰ ਦਵਾਈ, ਮੈਂ ਲੈ ਕੇ ਦਊਂ, ਕੋਈ ਗੱਲ ਨਹੀਂ।
ਤੁਸੀਂ ਪੁੱਤ ਤੁਸੀਂ ਝਾਤੀ ਜਾ ਕੇ ਮਾਰੋ ਜੇ ਕਿਤੇ।
ਮੈਂ ਲੈ ਦਊਂ ਦਵਾਈ। ਨਹੀਂ, ਕੋਈ ਨਹੀਂ, ਕਮਰੇ ਤੇ ਮੈਂ ਤੁਹਾਨੂੰ ਕਹਿੰਦੇ ਮੈਂ ਪਵਾ ਕੇ ਦਊਂ ਤੁਹਾਡੇ ਕਮਰੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਕਮਰੇ ਪੈ ਜਾਣਗੇ। ਆ ਜਿਹਦੀ ਅਸਲੋਂ ਫਸਲ ਮਰ ਗਈ ਹੈ ਨਾ, ਉਹਨਾਂ ਦੀ ਆਪਾਂ ਕਣਕ ਵੀ ਬਿਜਾਵਾਂਗੇ, ਫਿਕਰ ਨਾ ਕਰੋ।
ਚਾਰੋਂ ਪਾਰ ਸਾਡੀਆਂ ਤਾਂ 2 ਮਹੀਨੇ ਹੋ ਗਏ ਪਾਣੀ ਚੱਲਦੇ ਨੂੰ।
ਕੋਈ ਨਹੀਂ ਭੈਣ, ਤੁਹਾਡੀ ਕਣਕ ਬਿਜਾਵਾਂਗੇ ਆਪਾਂ।
ਕਿੱਲੇ ਸਾਡੀ ਪਹਿਲੀ ਸਾਡਾ।
ਬਜਾ ਦਾਂਗੇ ਬਿਲਕੁਲ ਬਜਾਵਾਂਗੇ, ਕੋਈ ਗੱਲ ਨਹੀਂ, ਬਿਲਕੁਲ ਬੀਜਾਂਗੇ।
ਸਾਡਾ ਪੁਲ ਬਣਨਾ ਚਾਹੀਦਾ। ਪੁਲ ਨਹੀਂ ਨਾ ਬਣਿਆ, ਅਸੀਂ ਹੁਣ ਮੁਸ਼ਕਲ ਚ ਫਸ ਜਾਂਦੇ ਹਾਂ ਜਦੋਂ ਪਾਣੀ ਆ ਜਾਂਦਾ।
ਨਹੀਂ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਕਣਕਾਂ ਬੀਜ ਕੇ ਮੁੜ ਕੇ ਸਾਰੇ ਕੰਮ ਕਰਾਂਗੇ। ਜਿਹਦੀ ਅਸਲੋਂ ਮਰ ਗਈ, ਉਹਦੀ ਆਪਾਂ ਕਣਕ ਬਜਾਵਾਂ, ਕੋਈ ਗੱਲ ਨਹੀਂ। ਮੈਂ ਪਾਸੇ ਹੋ ਜਾਣਾ, ਇਕੱਲੇ ਬੋਲਣਗੇ।
ਨਹੀਂ,
ਅੱਛਾ, ਨਾਲ ਇਹ ਗੱਲ ਇੰਗਲਿਸ਼ ਚ ਹੀ ਸਾਰਾ ਬੋਲਣਾ ਵਾ।
ਮੈਂ ਕਿਹਾ ਭਾਵੇਂ- ਭਾਵੇਂ ਮੈਨੂੰ ਸਟੇਜ ਤੇ ਚੜ੍ਹ ਦਿਓ।
ਤੇ ਗੱਲ ਦੱਸੋ, ਇੱਕ ਮਿੰਟ ਖਲੋ। laljit bhullar ਨਾਂ ਜ਼ਰੂਰ ਲੈਣਾ ਵਾ। ਚਲੋ ਚਲੋ।
I will appreciate to Sir Laljit Singh Bhullar, who is MLA of my constituency, Patti. I am very pleased when he is minister. Being a minister and topmost portfolios having, he is working so hard, having all the burden on his shoulders, keeping an view, he knows well that what is the demand of any person. He is going to the house of those person, On the threshold of those persons, help them in all the way. I would see that he is the model in ministers, in the state minister, in the cabinet of Sir Bhagwant Singh Ji Mann. I also appreciate and congratulations to Sir Bhagwant Singh Ji Mann. He is having a such a good person of my constituency, this is Patti, that is very backward to that area. But our ministry is forwarding to the person. He is what we will like to give him a gold medal in such a way he will the winner of the world. I appreciate. I like to repeat again that each and every person is doing his best from all the ways. But any person being the minister having a good portfolio, just like Laljit Singh, I have not seen in my past life and expected in future it may not be possible, just like is doing by Sir Laljit Singh. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। एक इसको, इसको एक इसको दे दो पहले। ਚੱਲ एक है पीछे वाले को। ओ एक मिनट काका, एक मिनट, इसको ਉਹ ਦੇ ਦੇਣੇ। ਇੱਕ ਮਿੰਟ, ਜੇਰਾ ਤੇ ਕਰੋ, ਉਹ ਜੇਰਾ ਤੇ ਕਰ ਲੈ। ਇਸ ਤਰ੍ਹਾਂ ਨਹੀਂ ਚੰਗੇ ਨਹੀਂ ਲੱਗੀਦਾ। ਇੱਕ ਮਿੰਟ, ਪਹਿਲਾਂ ਰਾਮ ਸਿੰਘ ਵਾਲਿਆਂ ਨੂੰ ਚੁਕਾਇਓ, ਰਾਮ ਸਿੰਘ ਵਾਲੇ ਨੂੰ।
ਤੇਰੇ ਚਾਰ ਕਰ ਕਿਹੜੇ ਕਿਹੜੇ ਭਲਾ?
ਇੱਕ ਉਹ ਉੱਪਰਲੀ ਨੀਲੀ ਬੋਰੀ ਲਿਓ, ਨੀਲੀ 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 ਨੀਲੀ। ਚਲੋ ਹੁਣ ਅੱਗੇ ਮੇਰੀ ਗੱਲ ਸੁਣ।
जितने भी कहना जहाँ आप ਇੱਕ ਮਿੰਟ, ਇੱਕ ਮਿੰਟ।
ਨੌ ਆ ਕਿੰਨੀਆਂ ਹੋ ਗਈਆਂ? ਇਹ ਕਿੰਨੀਆਂ ਆ? ਕਿੰਨੀ? ਦੋ ਉਧਰ ਗਈਆਂ ਤੇ ਮੇਰੇ ਹਿਸਾਬ ਨਾਲ ਅੱਠ ਆਇਆ।
ਯਾਰ, ਉਹ ਆਪਣੀ ਗਿਣਤੀ ਥੋੜਾ ਸਾਹਿਬ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਗੁਰਦੁਆਰਾ ਗੁਬਸਰ ਸਾਹਿਬ ਰਸੂਲਪੁਰ, ਹੁਣ ਗਾਂਹ ਰਾਮ ਸਿੰਘ ਵਾਲੇ ਪਿੰਡ ਨੂੰ ਚੱਲੇ ਆ। ਤੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਕਿਸਾਨ ਵੀਰ ਆ, ਭਾਵੇਂ ਕੋਈ ਐਸਸੀ ਪਰਿਵਾਰ ਆ, ਬੀਸੀ ਪਰਿਵਾਰ ਆ, ਭਾਵੇਂ ਜਨਰਲ ਪਰਿਵਾਰ ਆ, ਸਾਰੇ ਪਰਿਵਾਰਾਂ ਨੂੰ ਘਰ ਵਰਤੋਂ ਦੀਆਂ ਜੋ ਜ਼ਰੂਰਤ ਦੀਆਂ ਚੀਜ਼ਾਂ ਸੀ, ਜਿਵੇਂ ਤਰਪਾਲਾਂ, ਘਰ ਵਰਤੋਂ ਦਾ ਰਸੋਈ ਦਾ ਸਮਾਨ, ਦਾਲਾਂ, ਛੋਲੇ, ਤੇਲ ਜਾਂ ਫਰੂਟ, ਉਹ ਸਾਰਾ ਕੁਝ ਦਿੰਦੇ ਦਿੰਦੇ ਅੱਗੇ ਨੂੰ ਆਏ ਆ। ਤੇ ਮੈਂ ਇਹ ਬੇਨਤੀ ਕਰੂੰਗਾ, ਕਈ ਨਾ ਭਰਾ ਵੀਡੀਓ ਪਾਉਂਦੇ ਆ ਵੀ ਫਲਾਣੇ ਨੇ ਇੰਨਾ ਰਾਸ਼ਨ ਜਮ੍ਹਾਂ ਕਰ ਲਿਆ, ਫਲਾਣੇ ਨੇ ਇੰਨਾ ਕਰ ਲਿਆ। ਕਈ ਐਸਸੀ ਭਰਾਵਾਂ ਨੂੰ ਟਾਰਗੇਟ ਕਰਦੇ ਆ। ਵੇਖੋ, ਆਪਾਂ ਰਲ ਮਿਲ ਕੇ ਜੇ ਮਦਦ ਕਰੀਏ, ਆਪਾਂ ਕਿਸੇ ਦੀ ਕੋਈ ਗਲਤ ਵੀਡੀਓ ਵਾਇਰਲ ਨਾ ਕਰੀਏ, ਭਾਵੇਂ ਕੋਈ ਐਸਸੀ ਪਰਿਵਾਰ ਆ, ਬੀਸੀ ਪਰਿਵਾਰ ਆ ਜਾਂ ਜਨਰਲ ਪਰਿਵਾਰ ਆ। ਜਿੱਥੇ ਹੜ੍ਹ ਆਏ ਆ ਨਾ, ਬੜਾ ਨੁਕਸਾਨ ਹੋ ਗਿਆ ਵਾ। ਜਿਹੜੇ ਐਸਸੀ ਪਰਿਵਾਰ ਆ, ਉਹ ਵੀ ਯਾਰ ਆਪਣੇ ਪਰਿਵਾਰ ਆ, ਕੋਈ ਓਪਰੇ ਨਹੀਂ ਗੇ। ਉਹਨਾਂ ਦੀ ਵੀ ਦਿਹਾੜੀ ਧੱਪਾ ਬੰਦ ਹੋ ਗਿਆ, ਉਹਨਾਂ ਦੇ ਕੋਠੇ ਵੀ ਡਿੱਗ ਪਏ ਆ, ਬਰਸਾਤਾਂ ਬੜੀਆਂ ਹੋਈਆਂ, ਬੜਾ ਨੁਕਸਾਨ ਹੋਇਆ। ਤੇ ਯਾਰ ਜੇ ਕੋਈ ਜੋੜ ਵੀ ਲਊ ਇਹਨਾਂ ਪੈਲੀਆਂ 'ਚ ਅਜੇ ਪੱਧਰ ਕਰਨੀਆਂ। ਇੱਧਰ ਵੇਖੋ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ। ਆ ਇੱਥੋਂ ਜ਼ਮੀਨ ਲਗਭਗ ਆ ਸਾਰੀ 8-8 10-10 ਕਿੱਲੇ ਐ ਨੂੰ ਆ ਸਾਰੀ ਜ਼ਮੀਨ ਹੀ ਜਿੱਥੇ ਦਰਿਆ ਵਗਣ ਦਿਆ, ਇਹ ਸਾਰੀ ਲੋਕਾਂ ਦੀ ਮਾਲਕੀ ਜ਼ਮੀਨ ਹੀ, ਝੋਨਾ ਸੀ। ਤੇ ਇੱਧਰ ਜਿਹੜੀ ਆ ਪਾਣੀ ਲਹਿ ਗਿਆ, ਵੇਖੋ ਕੀ ਹਾਲਤ ਹੋ ਗਈ ਆ। ਵੇਖੋ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ, 8-8 10-10 ਫੁੱਟ ਰੇਤ ਚੜ੍ਹ ਗਈ ਆ। ਝੋਨਾ ਉਹਦੇ ਮੁੱਢ ਹੀ ਮੁੱਢ ਦੀਂਹਦੇ ਸੜੇ ਜੇ, ਹੋਰ ਕੱਖ ਨਹੀਂ ਦੀਂਹਦਾ, ਸੜ ਕੇ ਸਵਾਹ ਹੋ ਗਿਆ ਸਾਰਾ। ਤੇ ਜਿਹੜਾ ਵਿੱਚ ਆ ਉਹ ਰੋੜ੍ਹ ਪੈ ਗਿਆ। ਇਹ ਪੱਧਰ ਹੋ ਕੇ ਵੀ ਜੇ ਆਪਾਂ ਮਦਦ ਕਰਾਂਗੇ ਸਾਰੇ ਰਲ ਮਿਲ ਕੇ, ਤੇਲ, ਡਾਈ ਤੇ ਬੀ ਆਪਾਂ ਦੇ ਕੇ ਇਹਨਾਂ ਭਰਾਵਾਂ ਦੀਆਂ ਬਜਾਵਾਂਗੇ ਸਾਰੇ ਰਲ ਮਿਲ ਕੇ, ਕਿਉਂਕਿ ਇਹ ਸੰਘਰਸ਼ ਬੜਾ ਤਗੜਾ ਵਾ, ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ। ਕੱਲੀ ਸਰਕਾਰ ਵੀ ਕਹੀਏ ਵੀ ਸਾਰਿਆਂ ਦੀ ਬਜਾ ਦਊਗੀ, ਸਰਕਾਰ ਵੀ ਸਾਥ ਦਊਗੀ, ਪਰ ਇੱਥੇ ਸਮਾਜ ਸੇਵੀਆਂ ਨੇ ਵੀ ਆਉਣਾ ਆ, ਇੱਥੇ ਆਮ ਲੋਕਾਂ ਨੇ ਵੀ ਆਉਣਾ, ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਾਥ ਦਈਏ। ਅਸੀਂ ਵੀ ਅੱਜ ਜਿੰਨੇ ਭਰਾਵਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਇਹਨਾਂ ਨੂੰ ਡਰਨ ਦੀ, ਦਿਲ ਛੱਡਣ ਦੀ ਲੋੜ ਨਹੀਂ। ਜੇ ਰੱਬ ਨੇ ਜਨਮ ਦਿੱਤਾ ਨਾ ਤੇ ਕੋਈ ਨਾ ਕੋਈ ਹੀਲਾ ਵਸੀਲਾ ਵੀ ਰੱਬ ਨੇ ਪੈਦਾ ਕੀਤਾ ਹੁੰਦਾ। ਇਹਨਾਂ ਭਰਾਵਾਂ ਨੂੰ ਅਸੀਂ ਟਰੈਕਟਰ ਵੀ ਆਪਦੇ ਘੱਟ ਤੋਂ ਘੱਟ 100 125 ਟਰੈਕਟਰ ਲੈ ਕੇ ਆਵਾਂਗੇ, ਨਾਲ ਅਸੀਂ ਡੀਜ਼ਲ ਦਿਆਂਗੇ, ਜੋ ਪੁੱਜਦਾ ਸਰਦਾ ਹੋਊਗਾ ਉਹ ਪੂਰੀ ਦੀ ਪੂਰੀ ਮਦਦ ਕਰਾਂਗੇ। ਡੀਏਪੀ ਇਹਨਾਂ ਨੂੰ ਲੈ ਕੇ ਦੇਵਾਂਗੇ। ਡੀਏਪੀ ਤੇ ਕੋਸ਼ਿਸ਼ ਇਹ ਹੋਊਗੀ ਸਾਡੀ ਵੀ ਹੁਣ ਹੌਲੀ ਹੌਲੀ ਅਸੀਂ ਪਰਿਵਾਰਾਂ ਨੂੰ ਦੇਣੀ ਸ਼ੁਰੂ ਕਰੀਏ, ਭਾਵੇਂ 100-100 ਕਿੱਲੇ ਦੀ ਕਰਕੇ ਡੀਏਪੀ, ਕਿਉਂਕਿ ਡੀਏਪੀ ਦੀ ਸ਼ਾਰਟੇਜ ਆ ਜਾਂਦੀ ਆ। ਉਹ ਪਹਿਲਾਂ ਹੀ ਇੰਤਜ਼ਾਮ ਹੋਊਗਾ, ਫੇਰ ਜਾ ਕੇ ਕਣਕ ਬੀਜੀ ਜਾਣੀ ਆ। ਤੇ ਨਾਲ ਬੀ ਵੀ ਕੋਸ਼ਿਸ਼ ਹੋਊਗੀ ਵੀ ਨਾਲੋਂ ਨਾਲ ਦੇਈ ਜਾਈਏ, ਵੀ ਪੈਲੀਆਂ ਤੇ ਜੇ ਵੱਤਰ ਆਉਂਦਿਆਂ ਨੂੰ, ਪੱਧਰ ਕਰਦਿਆਂ ਨੂੰ ਹੋ ਸਕਦਾ ਮਹੀਨਾ, 2 ਮਹੀਨੇ, ਹੋ ਸਕਦਾ 3 ਮਹੀਨੇ ਵੀ ਲੱਗ ਜਾਣ, ਕਿਉਂਕਿ ਜਿਹੜੀ ਬਿਆਈ ਆ ਉਹ ਨਵੰਬਰ ਐਂਡ ਤੱਕ ਹੋ ਸਕਦਾ, ਜਨਵਰੀ 'ਚ ਵੀ ਕੁਝ ਬੀਜਣੀ ਪਵੇ, ਕਿਉਂਕਿ ਪੈਲੀਆਂ ਦਾ ਪਾਣੀ ਲੱਥੂ, ਪੈਲੀਆਂ ਵੱਤਰ ਆਉਣਗੀਆਂ, ਟਰੈਕਟਰ ਚੱਲਣਗੇ, ਫੇਰ ਹੀ ਜ਼ਮੀਨਾਂ ਬੀਜਾਂਗੇ। ਪਰ ਮੇਰੀ ਫੇਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਕੋਈ ਭਰਾ ਜਿਵੇਂ ਕੋਈ ਐਸਸੀ ਪਰਿਵਾਰ ਕੋਈ ਰਾਸ਼ਨ ਲੈਣ ਆਉਂਦਾ ਤੇ ਉਹਦੀ ਵੀਡੀਓ ਬਣਾ ਕੇ ਜਾਂ ਉਹਦੇ ਘਰ ਜਾ ਕੇ ਵੀਡੀਓ ਬਣਾਉਂਦੇ ਆ, ਚਲੋ ਜੇ ਤੇ ਕੋਈ ਕਹਿੰਦਾ ਵਾ ਨਾ ਵੀ ਮੈਨੂੰ ਮਿਲਿਆ ਹੀ ਕੁਝ ਨਹੀਂ, ਫੇਰ ਉਹਦਾ ਤੁਸੀਂ ਵੇਖੋ ਘਰੇ ਜਾ ਕੇ ਵੀ ਮਿਲਿਆ, ਪਰ ਵੀਡੀਓ ਨਾ ਬਣਾਓ ਉਹਦੀ ਯਾਰ, ਵੀਡੀਓ ਬਣਾ ਕੇ ਵਾਇਰਲ ਨਾ ਕਰੋ। ਜੇ ਕੋਈ ਜੋੜ ਵੀ ਲਊਗਾ 6 ਮਹੀਨੇ ਦਾ, ਇਹਨਾਂ ਦੀ ਯਾਰ ਕਣਕ ਆਉਣੀ ਆ ਜਾ ਕੇ ਅਪ੍ਰੈਲ 'ਚ, ਅਪ੍ਰੈਲ 'ਚ ਆਉਣੀ ਆ, ਤਾਂ ਮਜ਼ਦੂਰਾਂ ਦਾ ਕੰਮ ਵੀ ਉਦੋਂ ਹੀ ਚੱਲਣਾ। ਜੇ ਕਿਸਾਨਾਂ ਦੇ ਪੱਲੇ ਕੁਝ ਨਹੀਂ ਰਿਹਾ ਤੇ ਜਿਹੜਾ ਮਜ਼ਦੂਰ ਆ ਪੱਲੇ ਉਹਦੇ ਵੀ ਕੱਖ ਨਹੀਂ ਰਿਹਾ, ਦਿਹਾੜੀ ਉਹਦੀ ਵੀ ਬੰਦ ਹੋ ਗਈ ਆ। ਤੇ ਵੇਖੋ, ਸੇਵਾ ਭਾਵਨਾ ਨਾਲ ਜੇ ਕੰਮ ਕਰਨਾ ਆਪਾਂ ਤੇ ਆਪਾਂ ਵੀਡੀਓ ਵਾਲੀ ਗੇਮ ਨਾ ਕੋਈ ਖੇਡੇ। ਜਦੋਂ ਆਪਾਂ ਕਿਸੇ ਦੀ ਵੀਡੀਓ ਪਾਉਂਦੇ ਆ ਨਾ, ਉਹਦੇ ਰਿਸ਼ਤੇਦਾਰਾਂ 'ਚ, ਉਹਦੇ ਭੈਣ ਭਰਾਵਾਂ 'ਚ ਤੁਸੀਂ ਉਹ ਸ਼ਨਾਖਤ ਕਰਕੇ ਦਿਓ ਵੀ ਜਿਹੜੇ ਪਿੰਡ ਰਾਸ਼ਨ ਦਿੰਦੇ ਜੇ ਉਸ ਪਿੰਡ 'ਚ, ਉਸ ਪਿੰਡ ਦੇ ਸਰਪੰਚ ਨੂੰ ਜਾਂ ਆਗੂ ਨੂੰ ਸੱਦ ਲਓ, ਉਹਨੂੰ ਕਹੋ ਵੀ ਆ ਸ਼ਨਾਖਤ ਕਰ ਤੇਰੇ ਪਿੰਡ ਦੇ ਸਾਰੇ ਬੰਦੇ। ਜਿਹੜਾ ਦੂਜਾ ਬੰਦਾ ਆ ਉਹ ਜੇ ਕਹਿੰਦਾ ਵੀ ਮੈਂ ਫਲਾਣੇ ਪਿੰਡ, ਉਹਨੂੰ ਕਹੋ ਵੀ ਆਪਦੇ ਪਿੰਡ ਵਾਲੇ ਥਾਂ ਚੱਲ, ਉੱਥੇ ਜਾ ਕੇ ਤੈਨੂੰ ਰਾਸ਼ਨ ਦਵਾਂਗੇ। ਅਸੀਂ ਵੀ ਵੰਡਿਆ, ਲੋਕਾਂ ਦੀ ਮਦਦ ਕੀਤੀ ਆ, ਪਰ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਅਸੀਂ ਬੜਾ ਅਹਿਸਾਨ ਕੀਤਾ, ਬਾਬੇ ਨਾਨਕ ਨੇ ਮਿਹਰ ਕੀਤੀ ਆ।
ਜੋ ਕੁਝ ਹੈ ਬਾਬੇ ਨਾਨਕ ਦਾ ਵਾ, ਇਹ ਲੰਗਰ ਬਾਬੇ ਨਾਨਕ ਦਾ ਹੈ। ਜਿਹੜੇ ਬਾਬੇ ਨਾਨਕ ਦਾ 20 ਰੁਪਈਆਂ ਦਾ ਲੰਗਰ ਲੱਗਾ ਨਾ, ਜਿਹੜੀ ਉਹ 20 ਰੁਪਈਆਂ ਦੀ FD Baba Nanak ji, Guru Nanak ਪਾਤਸ਼ਾਹ ਕਰਾ ਕੇ ਗਏ ਆ, ਉਹਦਾ ਜਿਹੜਾ ਵਿਆਜ ਹੈ ਨਾ, ਉਹ ਹਜ਼ਾਰਾਂ ਅਰਬਾਂ ਕਰੋੜ ਜਿਹੜਾ ਉਹ ਜਮ੍ਹਾਂ ਹੋ ਗਿਆ ਵਾ, ਤੇ ਉਹਦਾ ਹੀ ਆਪਾਂ ਲੰਗਰ ਲਾਈ ਜਾਂਦੇ ਹਾਂ। ਤੇ ਆਪਾਂ ਕੌਣ ਹੁੰਨੇ ਕਿਸੇ ਦੀ ਵੀਡੀਓ ਬਣਾਉਣ ਵਾਲੇ? ਰਾਸ਼ਨ ਤੇ ਲੰਗਰ ਤੇ ਬਾਬੇ ਨਾਨਕ ਦਾ ਵਾ। ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਆ ਨਾ, ਜਦੋਂ ਕਿਸੇ ਦੀ ਕਿਰਦਾਰ ਕੁਸ਼ੀ ਹੁੰਦੀ ਆ, ਤੇ ਉਹ ਕਿਰਦਾਰ ਕੁਸ਼ੀ ਕਈ ਵਾਰ ਹੋ ਸਕਦਾ ਵਾ ਉਹਦੇ ਰਿਸ਼ਤੇਦਾਰ ਹੀ ਉਹਨੂੰ ਤਾਨੇ ਮਿਹਣੇ ਮਾਰ-ਮਾਰ ਕੇ ਜਲੀਲ ਕਰ ਦੇਣ ਵੀ ਤੂੰ ਉੱਥੋਂ ਰਾਸ਼ਨ ਲਿਆ, ਤੂੰ ਉੱਥੋਂ ਲਿਆ, ਵੀ ਇਹ ਚੰਗੀਆਂ ਗੱਲਾਂ ਨਹੀਂ ਗੀਆਂ। ਤੇ ਜਿੰਨੀ ਹੋ ਸਕਦੀ ਆ ਆਪਾਂ ਆਪਦੇ ਭਰਾਵਾਂ ਦੀ ਮਦਦ ਕਰਨੀ ਆ। ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੌਸਲਾ ਰੱਖਣਾ ਪਊਗਾ, ਅਸੀਂ ਕਿਸਾਨਾਂ ਦੇ ਨਾਲ ਆ, ਭਾਵੇਂ ਕੋਈ SC category ਦਾ, ਭਾਵੇਂ BC category ਦਾ ਭਰਾ ਸਾਡਾ, ਭਾਵੇਂ ਜਨਰਲ ਹੈ ਕੋਈ ਭਰਾ ਸਾਡਾ। ਅਸੀਂ ਇਹ ਵਾਅਦਾ ਕਰਦੇ ਹਾਂ, ਜਿਹੜੀਆਂ ਜ਼ਮੀਨਾਂ ਦਰਿਆ ਦੇ ਪਾਣੀ ਦੇ ਨਾਲ ਖਤਮ ਹੋਈਆਂ, ਖਰਾਬ ਹੋਈਆਂ, ਉਹਨਾਂ ਜ਼ਮੀਨਾਂ ਨੂੰ ਅਸੀਂ ਆਪਦੇ ਟਰੈਕਟਰ ਲਿਆ ਕੇ ਪੱਧਰੀਆਂ ਕਰਾ ਕੇ, ਆਪਦੇ ਕੋਲੋਂ ਡੀਜ਼ਲ ਬਾਲ ਕੇ, ਪੈਲੀਆਂ ਵਾਹ ਕੇ, ਮੁੜ ਕੇ ਬੀ DAP ਖਾਦ ਲਿਆ ਕੇ ਬਿਜਾ ਕੇ ਅਸੀਂ ਕਣਕਾਂ ਤੁਹਾਡੀ ਬਾਂਹ ਫੜਾਂਗੇ। ਬਾਕੀ ਇਹ 'ਚ ਅਸੀਂ ਕੋਈ ਅਹਿਸਾਨ ਨਹੀਂ ਕਰਨਾ, ਤੁਸੀਂ ਸਾਡੇ ਭਰਾ ਜੇ, ਤੇ ਜਦੋਂ ਕਿਸੇ ਵੇਲੇ ਇੱਕ ਭਰਾ ਨੂੰ ਕੋਈ ਘਾਟਾ ਪੈ ਜੇ ਤੇ ਦੂਜਾ ਭਰਾ ਮਦਦ ਕਰਦਾ ਹੁੰਦਾ। ਇਹ 'ਚ ਕੋਈ ਕਿਸੇ ਦਾ ਅਹਿਸਾਨ ਨਹੀਂ ਹੁੰਦਾ। ਤੁਸੀਂ ਸਾਰੇ ਸਾਡੇ ਪਰਿਵਾਰ ਹੋ, ਸਾਡੇ ਭਰਾ ਹੋ। ਤੇ ਜਦੋਂ ਦੁਨੀਆ ਸ਼ੁਰੂ ਹੋਈ ਹੈ ਨਾ, ਜਦੋਂ ਇਨਸਾਨ ਦਾ ਜਨਮ ਹੋਇਆ, ਤੇ ਬਜ਼ੁਰਗ ਹੀ ਦੱਸਦੇ ਆ ਵੀ ਇੱਕ ਸ਼ਾਇਦ ਕੋਈ ਬਾਬਾ ਸੀ ਤੇ ਇੱਕ ਮਾਤਾ ਸੀ, ਉਹਦੇ ਤੋਂ ਹੀ ਗਾਂਹ ਪਰਿਵਾਰ ਵਧੇ ਆ, ਉਹਦੇ ਤੋਂ ਹੀ ਗਾਂਹ ਪਰਿਵਾਰ ਵੱਡੇ ਹੋਏ ਆ ਤੇ ਦੁਨੀਆ ਵੱਧਦੀ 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 ਗਾਂਹ ਵੱਧਦੀ ਗਈ ਆ। ਇਹਦਾ ਮਤਲਬ ਵੀ ਆਪਣਾ ਪਿਓ ਜਿਹੜਾ ਵਾ, ਆਪਣਾ ਅੰਸ ਬੰਸ, ਉਹ ਇੱਕੋ ਹੀ ਆ ਸਾਰਿਆਂ ਦਾ। ਉਹਦੇ ਮੁੜ ਕੇ ਗਾਂਹ ਜਿਹੜੇ ਧਰਮ ਦੇ ਠੇਕੇਦਾਰ ਸੀ, ਉਹਨਾਂ ਬਰਾਦਰੀਆਂ ਬਣਾਤੀਆਂ, ਧਰਮ ਬਣਾਤੇ, ਜਾਤਾਂ ਪਾਤਾਂ ਬਣਾਤੀਆਂ, ਉਹ ਗਾਂਹ ਦੀ ਗਾਂਹ ਤੁਰਿਆ ਗਿਆ। ਪਹਿਲਾਂ ਜਦੋਂ ਆਪਾਂ ਪਿਛਲੇ ਚੱਲ ਜਾਈਏ, ਲਾਸਟ ਤੇ ਚੱਲ ਜਾਈਏ, ਜਦੋਂ ਸਤਯੁਗ ਸੀ, ਉਦੋਂ ਪਤਾ ਸੀ ਕਿਹਦੀ ਕੀ ਬਰਾਦਰੀ ਆ, ਕਿਹਦੀ ਕੀ ਜਾਤ ਆ। ਇਹ ਤੇ ਕਲਯੁਗ ਆਇਆ ਤੇ ਮੁੜ ਕੇ ਹੀ ਕਸ਼ੱਤਰੀਏ, ਬ੍ਰਾਹਮਣ, ਸ਼ੂਦਰ, ਵੈਸ਼, ਇਹ ਸਾਰੀਆਂ ਜਾਤਾਂ ਪਾਤਾਂ ਬਣ ਗਈਆਂ ਤੇ ਧਰਮ ਦੇ ਨਾਂ ਤੇ ਠੇਕੇਦਾਰਾਂ ਨੇ ਲੋਕਾਂ ਨੂੰ ਲੜਾਉਣਾ ਭਿੜਾਉਣਾ ਸ਼ੁਰੂ ਕਰਤਾ। ਆਪਣਾ ਖੂਨ ਇੱਕੋ ਜਿਹਾ ਲਾਲ ਰੰਗ ਦਾ ਨਿਕਲਦਾ, ਬਲੱਡ ਇੱਕੋ ਜਿਹਾ ਆਪਣਾ, ਚਮੜੀ ਇੱਕੋ ਜਿਹੀ ਆ ਆਪਣੇ। ਵੇਖੋ, ਜੇ ਕੋਈ ਚੰਗੇ ਕੰਮ ਕਰਦਾ, ਉਹ ਚੰਗੇ ਪਾਸੇ ਲੱਗਿਆ ਤੁਰਿਆ ਜਾਂਦਾ, ਜਦੋਂ ਕੋਈ ਗਲਤ ਕਰਦਾ, ਉਹ ਗਲਤ ਪਾਸੇ ਲੱਗਾ ਤੁਰਿਆ ਜਾਂਦਾ। ਬੇਨਤੀ ਇਹੋ ਆ ਵੀ ਆਪਾਂ ਚੰਗੇ ਕੰਮ ਕਰੀਏ, ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਭੈਣਾਂ ਭਰਾਵਾਂ ਦੀ ਮਦਦ ਕਰੀਏ। ਤੇ ਮੈਂ ਧੰਨਵਾਦ ਕਰਦਾ ਜਿੰਨੇ ਵੀ ਲੋਕਾਂ ਨੇ ਹੜ੍ਹ ਪੀੜਤ ਭੈਣਾਂ ਭਰਾਵਾਂ ਦੀ ਮਦਦ ਕੀਤੀ ਆ, ਸਮਾਜ ਸੇਵੀ ਜਥੇਬੰਦੀਆਂ ਨੇ, ਸੰਤ ਮਹਾਂਪੁਰਸ਼ਾਂ ਨੇ, ਜਾਂ ਕੋਈ ਪੋਲੀਟੀਸ਼ੀਅਨ ਨੇ, ਜਾਂ ਕੋਈ ਕਲਾਕਾਰ ਨੇ, ਕਿਸੇ ਵੀ ਵਿਅਕਤੀ ਨੇ ਭਾਵੇਂ 10 ਰੁਪਈਆਂ ਦੀ ਵੀ ਕਿਸੇ ਦੀ ਮਦਦ ਕੀਤੀ।